ਗੁਰੂ ਮਹਾਰਾਜ ਕਹਿੰਦੇ ਨੇ ਆਸਾ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਬਾਬਰ ਸੋਏ ਰਹੇ ਰਹਾਓ, ਮੋਹ ਕੁਟੰਬ ਬਿਖੇ ਰਸ ਮਾਤੇ, ਮਿੱਥਿਆ ਗਹਿਨ ਗਹੇ। ਸੱਚੇ ਪਾਤਸ਼ਾਹ ਜੀ ਸਾਨੂੰ ਸਾਡੀ ਸੁਰਤ ਤੇ ਜੋ ਅਗਿਆਨਤਾ ਦੀ, ਜੋ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਦੀ ਮਾਇਆ ਪਈ ਹੋਈ ਆ ਨਾ, ਮਹਾਰਾਜ ਕਹਿੰਦੇ ਇਸ ਮਾਇਆ ਦੀ ਨੀਂਦ ਵਿੱਚ ਤੂੰ ਸੁੱਤਾ ਪਿਆ ਮਨੁੱਖ ਜਾਗ, ਜਾਗ ਕਮਲਿਆ ਮਨਾ। ਬਾਬਰ ਸੋਏ ਰਹੇ, ਮਾਇਆ ਦੇ ਮੋਹ ਵਿੱਚ ਝੱਲੇ ਹੋਏ ਮਨੁੱਖ ਗਾਫਲਤਾ ਦੀ ਨੀਂਦ ਵਿੱਚ ਸੁੱਤੇ ਪਏ ਹੁੰਦੇ ਰਹਿ ਸੁੱਤੇ ਪਏ ਰਹਿੰਦੇ ਹਨ। ਤੇ ਮਹਾਰਾਜ ਨੇ ਦੱਸਿਆ ਅਗਲਾ ਨਕਸ਼ਾ, ਮੋਹ ਕੁਟੰਬ ਬਿਖੇ ਰਸ ਮਾਤੇ, ਮਿੱਥਿਆ ਗਹਿਨ ਗਹੇ। ਅਜਿਹੇ ਬੰਦੇ ਪਰਿਵਾਰ ਦੇ ਮੋਹ ਅਤੇ ਵਿਸ਼ਿਆਂ ਦੇ ਸਵਾਦਾਂ ਵਿੱਚ ਮਸਤ ਹੋ ਕੇ ਕੂੜੀਆਂ ਮੱਲਾਂ ਮੱਲਦੇ ਰਹਿੰਦੇ ਹਨ। ਮਿਥਨ ਮਨੋਰਥ ਸੁਪਨ ਆਨੰਦ, ਮਿਥਨ ਮਨੋਰਥ ਸੁਪਨ ਆਨੰਦ ਉਲਾਸ, ਮਨਮੁਖ ਸਤ ਕਹੇ। ਜਿਹੜਾ ਮਨਮੁਖ ਇਨਸਾਨ ਹੈ, ਉਹ ਮਾਇਆ ਦੇ ਮੋਹ ਵਿੱਚ ਪਾਗਲ ਹੋਏ ਮਨ ਉਹਨਾਂ ਪਦਾਰਥਾਂ ਦੀ ਲਾਲਸਾ ਕਦੇ ਉਹਨਾਂ ਪਦਾਰਥਾਂ ਦੀ ਲਾਲਸਾ ਕਰਦੇ ਰਹਿੰਦੇ ਹਨ ਜਿਨ੍ਹਾਂ ਨਾਲ ਸਾਥ ਨਹੀਂ ਨਿਭਣਾ, ਜੋ ਸੁਪਨਿਆਂ ਵਿੱਚ ਪ੍ਰਤੀਤ ਹੋ ਰਹੇ ਮੌਜ ਮੇਲਿਆਂ ਵਾਂਗ ਹਨ। ਅਜਿਹੇ ਬੰਦੇ ਇਹਨਾਂ ਪਦਾਰਥਾਂ ਨੂੰ ਆਪਣੇ ਮਨ ਵਿੱਚ ਸਦਾ ਕਾਇਮ ਰਹਿਣ ਵਾਲੇ ਸਮਝਦੇ ਹਨ। ਮੂੰਹੋਂ ਵੀ ਉਹਨਾਂ ਨੂੰ ਹੀ ਪੱਕੇ ਸਾਥੀ ਸਾਥੀ ਆਖਦੇ ਹਨ। ਦੇਖੋ, ਆਪਾਂ ਸ਼ੁਰੂਆਤ 'ਚ ਗੱਲ ਕਰੀ ਆ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਨਾਮ ਬਾਣੀ ਦਾ ਖਜ਼ਾਨਾ ਮਨੁੱਖਤਾ ਨੂੰ ਦੇਣ ਵਾਸਤੇ ਸ਼ਹੀਦੀ ਦਿੱਤੀ, ਕਿਉਂਕਿ ਜਿਹੜੇ ਮਨਮੁਖ ਸੀ, ਜਿਨ੍ਹਾਂ ਦੀ ਇਹ ਗੱਲ ਕਰੀ ਹੈ ਸਤਿਗੁਰਾਂ ਨੇ ਹੁਣ ਇਸ ਬੰਦ ਵਿੱਚ, ਮਿਥੁਨ ਮਨੋਰਥ ਸੁਪਨ ਆਨੰਦ ਉਲਾਸ ਮਨਮੁਖ ਸੱਤ ਕਹੇ। ਜਿਹੜੇ ਮਨਮੁਖ ਆ, ਉਹ ਮਾਇਆ ਦੇ ਮੋਹ ਵਿੱਚ ਪਾਗਲ ਹੋਏ ਮਨ ਉਹਨਾਂ ਪਦਾਰਥਾਂ ਦੀ ਲਾਲਸਾ ਕਰਦੇ ਰਹਿੰਦੇ ਹਨ ਜਿਨ੍ਹਾਂ ਨਾਲ ਸਾਥ ਨਹੀਂ ਨਿਭਣਾ। ਤੇ ਮਹਾਰਾਜ ਕਹਿੰਦੇ ਜੋ ਸੁਪਨਿਆਂ ਵਿੱਚ ਪ੍ਰਤੀਤ ਹੋ ਰਹੇ ਮੌਜ ਮੇਲਿਆਂ ਵਾਂਗ ਹਨ। ਜਿਹੜੇ ਸੁਪਨੇ ਵਿੱਚ ਆਪਾਂ ਦੇਖਦੇ ਹਾਂ ਨਾ ਮੌਜ ਮੇਲੇ, ਸੁਪਨਾ ਸੱਚ ਨਹੀਂ ਹੁੰਦਾ। ਦੇਖੋ, ਸੁਪਨੇ ਦੇ ਵਿੱਚ ਕਿੰਨੀਆਂ ਮੌਜਾਂ ਮਾਣਦਾ, ਕਿੰਨਾ ਅਮੀਰ ਵੀ ਹੋ ਜਾਂਦਾ, ਬੜੇ ਧਨ ਦੌਲਤ ਵਾਲਾ ਵੀ ਹੋ ਜਾਂਦਾ।
ਜਿਵੇਂ ਸੁਪਨੇ ਦੇ ਵਿੱਚ ਮੌਜਾਂ ਮਾਣਦਾ ਇਨਸਾਨ, ਇਸੇ ਤਰ੍ਹਾਂ ਦਾ ਹੀ ਇਹ ਸੰਸਾਰ ਹੈ। ਜੋ ਵੀ ਇਹਦੀਆਂ ਸੁੱਖ ਸਹੂਲਤਾਂ, ਧਨ ਪਦਾਰਥ ਨੇ, ਮਹਾਰਾਜ ਕਹਿੰਦੇ ਇਹ ਸਦਾ ਕਾਇਮ ਰਹਿਣ ਵਾਲੇ ਨਹੀਂ ਹਨ। ਅਤੇ ਮਨੁੱਖ ਇਹਨਾਂ ਨੂੰ ਸਦਾ ਕਾਇਮ ਰਹਿਣ ਵਾਲੇ ਸਮਝਦਾ ਵੀ ਬਸ ਹੁਣ ਆਪਾਂ ਨੇ ਕੋਲੇ ਕਾਹਦੀ ਘਾਟ ਆ, ਆਪਾਂ ਕਿਸ ਦੇ ਲੈਣ ਦੇ ਹਾਂ। ਪਰ ਗੁਰਬਾਣੀ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਸਮਝਾਉਣਾ ਕੀਤਾ ਵੀ ਭਾਈ ਇਹ ਵੀ ਤੂੰ ਆਨੰਦ ਮਾਣ ਲੈ, ਖਾ ਲਾ, ਖਰਚ ਲੈ, ਸੁੱਖ ਸਹੂਲਤਾਂ ਦਾ ਆਨੰਦ ਮਾਣ ਲਾ, ਪਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਜਿਹੜਾ ਜੀਵ ਆਤਮਾ ਤੇਰਾ ਚੁਰਾਸੀ ਦੇ ਗੇੜ ਵਿੱਚੋਂ ਮੁਕਤ ਹੋ ਜੇ। ਮਨੁੱਖਤਾ ਨੂੰ ਚੁਰਾਸੀ ਦੇ ਗੇੜ ਵਿੱਚੋਂ ਕੱਢਣ ਵਾਸਤੇ ਗੁਰਬਾਣੀ ਦਾ ਜਹਾਜ਼ ਦਿੱਤਾ ਸਾਨੂੰ, ਅਤੇ ਗੁਰਬਾਣੀ ਦੇ ਜਹਾਜ਼ ਦੇ ਇਜਬ ਵਿੱਚ ਗੁਰੂ ਅਰਜਨ ਸਾਹਿਬ ਸੱਚੀਆਂ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ 'ਤੇ ਬੈਠਣਾ ਪਿਆ, ਸਰੀਰ ਉੱਤੇ ਗਰਮ ਰੇਤ ਪਵਾਉਣੀ ਪਈ, ਦੇਗ ਵਿੱਚ ਉਬਲਣਾ ਪਿਆ, ਪਰ ਗੁਰਬਾਣੀ ਦੇ ਸੱਚ ਨੂੰ ਕਾਇਮ ਰੱਖਿਆ। ਇਹ ਪੁਜਾਰੀ ਮਲਾਣੇ ਕਹਿੰਦੇ ਸੀ ਨਾ ਵੀ ਆਹ ਕੁਛ ਜੋ ਲਿਖਿਆ ਅਤੇ ਆਹ ਤੁਸੀਂ ਗੁਰਬਾਣੀ ਦੇ ਵਿੱਚੋਂ ਕੱਢ ਦਿਓ, ਕੁਛ ਕੱਢਣ ਨੂੰ ਕਹਿੰਦੇ ਸੀ, ਅਕਬਰ ਕੋਲੇ ਵੀ ਸ਼ਿਕਾਇਤਾਂ ਲੈ ਲੈ ਜਾਂਦੇ ਸੀ। ਪਰ ਗੁਰੂ ਸਾਹਿਬ ਕਹਿੰਦੇ ਵੀ ਜੋ ਗੁਰਬਾਣੀ ਵਿੱਚ ਲਿਖਿਆ ਸੱਚ ਲਿਖਿਆ ਹੈ, ਇਹਦੇ ਵਿੱਚ ਕੋਈ ਵਾਧ ਘਾਟ ਨਹੀਂ ਹੋ ਸਕਦੀ। ਪਰ ਅਕਬਰ ਤਾਂ ਸਮਝ ਗਿਆ ਸੀ, ਪਰ ਜਿੰਨਾ ਚਿਰ ਅਕਬਰ ਰਿਹਾ ਓਨਾ ਚਿਰ ਟਿਕਾ ਰਿਹਾ, ਪਰ ਜਦੋਂ ਜਹਾਂਗੀਰ ਆ ਗਿਆ ਫੇਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ 'ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਅਤੇ ਮਹਾਰਾਜ ਨੇ ਸਮਝਾਉਣਾ ਕੀਤਾ ਸਾਨੂੰ, ਅੰਮ੍ਰਿਤ ਨਾਮ ਪਦਾਰਥ ਸੰਗੇ ਤਿਲ ਮਰਮ ਨਾ ਲਹੇ। ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਹੀ ਸਦਾ ਸਾਥ ਦੇਣ ਵਾਲਾ ਪਦਾਰਥ ਹੈ। ਪਰ ਮਾਇਆ ਦੇ ਮੋਹ ਵਿੱਚ ਝੱਲੇ ਹੋਏ ਮਨੁੱਖ ਇਸ ਹਰ ਨਾਮ ਦਾ ਭੇਤ ਰਤਾ ਵੀ ਨਹੀਂ ਸਮਝਦੇ। ਕਰ ਕਿਰਪਾ ਰਾਖੇ ਸਤ ਸੰਗੇ ਨਾਨਕ ਸ਼ਰਨ ਆਏ। ਜੀਵਾਂ ਦੇ ਵੀ ਕੀ ਵੱਸ, ਹੇ ਨਾਨਕ, ਪ੍ਰਭੂ ਮਿਹਰ ਕਰਕੇ ਜਿਨ੍ਹਾਂ ਮਨੁੱਖਾਂ ਨੂੰ ਸਾਧ ਸੰਗਤ ਵਿੱਚ ਰੱਖਦਾ ਹੈ, ਉਹੀ ਉਸ ਪ੍ਰਭੂ ਦੀ ਸ਼ਰਨ ਆਏ ਰਹਿੰਦੇ ਹਨ। ਆਸਾ ਮਹੱਲਾ ਪੰਜਵਾਂ ਤੇ ਪਦੇ। ਰਾਗ ਆਸਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਤਿੰਨ ਬੰਦਾਂ ਵਾਲੀ ਹੈ। ਮਹਾਰਾਜ ਕਹਿੰਦੇ ਓਹਾ ਪ੍ਰੇਮ ਪਿਰੀ ਕਨਕ ਮਾਨਕ ਗਜ ਮੋਤੀਅਨ ਲਾਲਨ ਨਾ ਨਾ ਨਹੀਂ। ਮਹਾਰਾਜ ਕਹਿੰਦੇ ਪ੍ਰਭੂ ਦੇ ਪਿਆਰ ਦੇ ਟਾਕਰੇ ਤੇ ਸੋਨਾ ਮੋਤੀ, ਵੱਡੇ ਵੱਡੇ ਮੋਤੀ, ਹੀਰੇ ਲਾਲ, ਮੈਨੂੰ ਇਹਨਾਂ ਵਿੱਚੋਂ ਕੋਈ ਵੀ ਚੀਜ਼ ਨਹੀਂ ਚਾਹੀਦੀ, ਨਹੀਂ ਚਾਹੀਦੀ। ਦੋ ਵਾਰੀ ਲਿਖਿਆ ਮਹਾਰਾਜ ਨੇ। ਰਾਜ ਨਾ ਭਾਗ ਨਾ ਹੁਕਮ ਨਾ ਸਾਧਨ, ਕਿਸ ਕਿਸ ਨਾ ਚਾਹੀ। ਪ੍ਰਭੂ ਪਿਆਰ ਦੇ ਥਾਂ ਨਾ ਰਾਜ, ਨਾ ਧਨ ਪਦਾਰਥ, ਨਾ ਹਕੂਮਤ, ਨਾ ਸਵਾਦਲੇ ਖਾਣੇ, ਮੈਨੂੰ ਕਿਸੇ ਚੀਜ਼ ਦੀ ਵੀ ਲੋੜ ਨਹੀਂ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਜ਼ਰੂਰਤ ਹੈ। ਚਰਨਨ ਸ਼ਰਨਨ ਸੰਤਨ ਬੰਦਨ ਸੁਖੋ ਸੁਖ ਪਾਹੀ, ਨਾਨਕ ਤਪਤ ਹਰੀ ਮਿਲੇ ਪ੍ਰੇਮ ਪਿਰੀ। ਮਹਾਰਾਜ ਕਹਿੰਦੇ ਸੰਤ ਜਨਾਂ ਦੇ ਚਰਨਾਂ ਦੀ ਸ਼ਰਨ, ਸੰਤ ਜਨਾਂ ਦੇ ਚਰਨਾਂ 'ਤੇ ਨਮਸਕਾਰ, ਇਸ ਵਿੱਚ ਮੈਂ ਸੁਖੀ ਹਾਂ, ਸੁਖੀ ਹੀ ਸੁਖ ਅਨੁਭਵ ਕਰਦਾ ਹਾਂ। ਹੇ ਨਾਨਕ, ਉਹ ਮਨ ਵਿੱਚੋਂ ਤ੍ਰਿਸ਼ਨਾ ਦੀ ਸੜਨ ਦੂਰ ਕਰ ਦਿੰਦਾ ਹੈ ਜੇ ਪਿਆਰੇ ਪ੍ਰਭੂ ਦਾ ਪ੍ਰੇਮ ਮਿਲ ਜਾਏ ਤਾਂ। ਫਿਰ ਇਹ ਦੁਨਿਆਵੀ ਤ੍ਰਿਸ਼ਨਾਵਾਂ ਨਹੀਂ ਰਹਿੰਦੀਆਂ ਮਨੁੱਖ ਨੂੰ, ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ। ਤੇ ਮਿਲਣਾ ਗੁਰੂ ਦੀ ਕਿਰਪਾ ਨਾਲ ਆ ਜੀ, ਗੁਰੂ ਨਾਲ ਜੁੜੀਏ। ਅੱਗੇ ਮਹਾਰਾਜ ਦੱਸਦੇ ਨੇ ਆਸਾ ਮਹੱਲਾ ਪੰਜਵਾਂ, ਰਾਗ ਆਸਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਮਹਾਰਾਜ ਕਹਿੰਦੇ ਗੁਰੇ ਦਿਖਾਇਓ ਲੋਇਨਾ, ਗੁਰੇ ਦਿਖਾਇਓ ਲੋਇਨਾ, ਈਤੇ ਊਤੇ ਘਟ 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 ਤੂੰ ਹੀ ਤੂੰ ਹੀ ਮੋਹਿਨਾ। ਹੇ ਮੋਹਨ ਪ੍ਰਭੂ, ਗੁਰੂ ਨੇ ਮੈਨੂੰ ਇਹਨਾਂ ਅੱਖਾਂ ਨਾਲ ਤੇਰਾ ਦਰਸ਼ਨ ਕਰਾ ਦਿੱਤਾ ਹੈ। ਰਹਾਉ। ਤੇ ਹੁਣ ਮੈਂ ਹੁਣ ਹੇ ਮੋਹਨ, ਇਸ ਲੋਕ ਵਿੱਚ, ਪਰਲੋਕ ਵਿੱਚ, ਹਰੇਕ ਸਰੀਰ ਵਿੱਚ, ਹਰੇਕ ਹਿਰਦੇ ਵਿੱਚ ਮੈਨੂੰ ਤੂੰ ਹੀ ਤੂੰ ਦਿਸਦਾ ਰਿਹਾ ਹੈ, ਤੂੰ ਹੀ ਤੂੰ ਦਿਸ ਰਿਹਾ ਹੈ। ਕਾਰਨ ਕਰਨ ਧਾਰਨ ਧਰਨ ਏਕੇ ਏਕੇ ਸੋਇਨਾ। ਹੇ ਸੋਹਣੇ ਪ੍ਰਭੂ, ਮੈਨੂੰ ਨਿਸ਼ਚਾ ਆ ਗਿਆ ਹੈ ਕਿ ਇੱਕ ਤੂੰ ਹੀ ਸਾਰੇ ਜਗਤ ਦਾ ਮੂਲ ਰਚਨ ਵਾਲਾ ਹੈ, ਇੱਕ ਤੂੰ ਹੀ ਸਾਰੀ ਸ੍ਰਿਸ਼ਟੀ ਨੂੰ ਸਹਾਰਾ ਦੇਣ ਵਾਲਾ ਹੈ। ਸੰਤਨ ਪਰਸਨ ਬਲਿਹਾਰੀ ਦਰਸ਼ਨ, ਨਾਨਕ ਸੁਖ ਸੁਖ ਸੋਇ ਨਾ। ਗੁਰੂ ਮਹਾਰਾਜ ਜੀ ਕਹਿੰਦੇ ਨੇ, ਹੇ ਮੋਹਨ ਪ੍ਰਭੂ, ਮੈਂ ਤੇਰੇ ਸੰਤਾਂ ਦੇ ਚਰਨ ਚਰਨ ਛੂੰਹਦਾ ਹਾਂ, ਉਹਨਾਂ ਦੇ ਦਰਸ਼ਨਾਂ ਤੋਂ ਸਦਕੇ ਜਾਂਦਾ ਹਾਂ। ਸੰਤਾਂ ਦੀ ਕਿਰਪਾ ਨਾਲ ਹੀ ਤੇਰਾ ਮਿਲਾਪ ਹੁੰਦਾ ਹੈ ਤੇ ਸਦਾ ਲਈ ਆਤਮਿਕ ਆਨੰਦ ਵਿੱਚ ਲੀਨਤਾ ਪ੍ਰਾਪਤ ਹੁੰਦੀ ਹੈ। ਸੰਤ ਕੌਣ ਜੀ? ਸਤਸੰਗੀ, ਗੁਰੂ ਦਾ ਸਤਸੰਗ ਕਰਨ ਵਾਲੇ। ਜਿਹੜੇ ਸਤ ਸੰਗਤ ਕਰਦੇ ਨੇ, ਉਹਨਾਂ ਨੂੰ ਹੌਲੀ ਹੌਲੀ ਸੂਝੀ ਆਉਂਦੀ ਰਹਿੰਦੀ ਹੈ, ਗੁਰੂ ਦਾ ਗਿਆਨ ਮਿਲਦਾ ਰਹਿੰਦਾ ਤੇ ਉਹਨਾਂ ਨੂੰ ਜੀਵਨ ਜੀਣ ਦੀ ਸੂਝੀ ਆਉਂਦੀ ਰਹਿੰਦੀ ਹੈ। ਅੱਗੇ ਮਹਾਰਾਜ ਨੇ ਦੱਸਿਆ ਆਸਾ ਮਹੱਲਾ ਪੰਜਵਾਂ, ਹਰ ਹਰ ਨਾਮ ਅਮੋਲਾ, ਉਹ ਸਹਿਜ ਸੁਹੇਲਾ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਪਰਮਾਤਮਾ ਦਾ ਅਮੋਲਕ ਨਾਮ ਪ੍ਰਾਪਤ ਹੋ ਜਾਂਦਾ ਹੈ, ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਉਹ ਮਨੁੱਖ ਸੌਖਾ ਜੀਵਨ ਬਤੀਤ ਕਰਦਾ ਹੈ। ਰਹਾਉ। ਸੰਗ ਸਹਾਈ ਛੋਡ ਨ ਜਾਈ, ਉਹ ਅਗਾਹ ਅਤੋਲਾ। ਪਰਮਾਤਮਾ ਹੀ ਸਦਾ ਨਾਲ ਰਹਿਣ ਵਾਲਾ ਸਾਥੀ ਹੈ। ਉਹ ਕਦੇ ਛੱਡ ਨਹੀਂ ਜਾਂਦਾ, ਪਰ ਉਹ ਕਿਸੇ ਚਤੁਰਾਈ ਸਿਆਣਪ ਨਾਲ ਵੱਸ ਵਿੱਚ ਨਹੀਂ ਆਉਂਦਾ। ਉਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਪ੍ਰੀਤਮ ਭਾਈ ਬਾਪ ਮੋਰੋ ਮਾਈ, ਪ੍ਰੀਤਮ ਭਾਈ ਬਾਪ ਮੋਰੋ ਮਾਈ, ਭਗਤਨ ਕਾ ਓਲਾ। ਉਹ ਪਰਮਾਤਮਾ ਹੀ ਮੇਰਾ ਪ੍ਰੀਤਮ ਹੈ, ਮੇਰਾ ਭਰਾ ਹੈ, ਮੇਰੇ ਪਿਓ ਤੇ ਮੇਰੀ ਮਾਂ ਹੈ, ਮੇਰਾ ਪਿਓ ਹੈ ਤੇ ਮੇਰੀ ਮਾਂ ਹੈ। ਉਹ ਪਰਮਾਤਮਾ ਹੀ ਆਪਣੇ ਭਗਤਾਂ ਦੀ ਜ਼ਿੰਦਗੀ ਦਾ ਸਹਾਰਾ ਹੈ। ਹੋਰ ਸਹਾਰੇ ਨਾ ਭਾਈ ਤੱਕੀਏ ਕਿਤੇ ਵੀ ਓਟ ਆਸਰਾ ਆਪਾਂ। ਇੱਥੋਂ ਆਪਾਂ ਗੁਰਬਾਣੀ ਤੋਂ ਸਿੱਖਿਆ ਲੈਣੀ ਵੀ ਹੋਰ ਕਿਸੇ ਦਾ ਵੀ ਓਟ ਆਸਰਾ ਤੱਕਣ ਦੀ ਜ਼ਰੂਰਤ ਨਹੀਂ ਹੈ। ਬਸ ਓਟ ਆਸਰਾ ਆਪਾਂ ਨੂੰ ਨਾਮ ਬਾਣੀ ਦਾ ਹੀ ਚਾਹੀਦਾ, ਪ੍ਰਭੂ ਪਰਮਾਤਮਾ ਦੇ ਨਾਮ ਦਾ। ਅੱਗੇ ਮਹਾਰਾਜ ਦੱਸਦੇ ਨੇ, ਅਲੱਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹ ਹਰ ਕਾ ਚੋਲਾ। ਮਹਾਰਾਜ ਕਹਿੰਦੇ, ਹੇ ਨਾਨਕ, ਉਸ ਪਰਮਾਤਮਾ ਦਾ ਸਹੀ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਨੇ ਮੈਨੂੰ ਉਸ ਦੀ ਸਮਝ ਬਖਸ਼ ਦਿੱਤੀ ਹੈ। ਗੁਰੂ ਪਾਸੋਂ ਮੈਂ ਉਸ ਦਾ ਮਿਲਾਪ ਹਾਸਲ ਕੀਤਾ ਹੈ। ਇਹ ਸੁੱਖ ਪਰਮਾਤਮਾ ਦਾ ਇੱਕ ਅਜਬ ਤਮਾਸ਼ਾ ਹੈ ਕਿ ਗੁਰੂ ਦੀ ਰਾਹੀਂ ਮਿਲ ਪੈਂਦਾ ਹੈ। ਆਸਾ ਮਹੱਲਾ ਪੰਜਵਾਂ। ਰਾਗ ਆਸਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਆਪਣੀ ਭਗਤ ਨਿਵਾਹੇ ਠਾਕੁਰ ਆਇਓ ਆਹੇ। ਮੈਨੂੰ ਆਪਣੀ ਭਗਤੀ ਸਦਾ ਦੇਈ ਰੱਖ। ਹੇ ਮੇਰੇ ਮਾਲਕ, ਮੈਂ ਤਾਂਘ ਕਰਕੇ ਤੇਰੀ ਸ਼ਰਨ ਆਇਆ ਹਾਂ। ਰਹਾਉ। ਨਾਮ ਪਦਾਰਥ ਹੋਏ ਸਕਾਰਤ, ਨਾਮ ਪਦਾਰਥ ਹੋਏ ਸਕਾਰਥ, ਹਿਰਦੇ ਚਰਨ ਵਸਾਏ। ਹਿਰਦੇ ਚਰਨ ਵਸਾਏ, ਹੇ ਮੇਰੇ ਮਾਲਕ, ਆਪਣੇ ਚਰਨ ਮੇਰੇ ਹਿਰਦੇ ਵਿੱਚ ਵਸਾਈ ਰੱਖ, ਮੈਨੂੰ ਆਪਣਾ ਕੀਮਤੀ ਨਾਮ ਦੇਈ ਰੱਖ ਤਾਂ ਕਿ ਮੇਰਾ ਜੀਵਨ ਸਫਲ ਹੋ ਜਾਏ। ਇਹ ਮੁਕਤਾ ਇਹ ਜੁਗਤਾ ਰਾਖੋ ਸੰਤ ਸੰਗਾਹੀ। ਹੇ ਮੇਰੇ ਮਾਲਕ, ਮੈਨੂੰ ਆਪਣੇ ਸੰਤਾਂ ਦੀ ਸੰਗਤ ਵਿੱਚ ਰੱਖੀ ਰੱਖ। ਇਹੀ ਮੇਰੇ ਵਾਸਤੇ ਮੁਕਤੀ ਹੈ ਅਤੇ ਇਹੀ ਮੇਰੇ ਵਾਸਤੇ ਜੀਵਨ ਜੀਵਨ ਚੱਜ ਹੈ, ਜਿਹਨੂੰ ਕਹਿੰਦੇ ਆਪਾਂ ਜੀਣ ਦਾ ਚੱਜ ਆ ਜਾਂਦਾ, ਇਹੀ ਮੇਰੇ ਵਾਸਤੇ ਜੀਵਨ ਚੱਜ ਹੈ। ਨਾਮ ਧਿਆਵੋ ਸਹਿਜ ਸਮਾਵੋ, ਨਾਨਕ ਹਰ ਗੁਣ ਗਾਏ। ਹੇ ਨਾਨਕ, ਮਿਹਰ ਕਰ, ਤੇਰੇ ਗੁਣਾਂ ਵਿੱਚ ਚੁੱਭੀ ਲਾ ਕੇ ਮੈਂ ਤੇਰਾ ਨਾਮ ਸਿਮਰਦਾ ਰਹਾਂ ਤੇ ਆਤਮ ਅਡੋਲਤਾ ਵਿੱਚ ਟਿਕਿਆ ਰਹਾਂ। ਆਸਾ ਮਹੱਲਾ ਪੰਜਵਾਂ। ਮਹਾਰਾਜ ਕਹਿੰਦੇ ਇਹ ਵੀ ਸ਼ਬਦ ਗੁਰਬਾਣੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹੀ ਚੱਲਦੀ ਆ ਜੀ। ਮਹਾਰਾਜ ਕਹਿੰਦੇ ਨੇ, ਠਾਕੁਰ ਚਰਨ ਸੁਹਾਵੇ ਹਰ ਸੰਤਨ ਪਾਵੇ। ਮਾਲਕ ਪ੍ਰਭੂ ਦੇ ਚਰਨ ਸੋਹਣੇ ਹਨ ਤੇ ਪ੍ਰਭੂ ਦੇ ਸੰਤਾਂ ਨੂੰ ਇਹਨਾਂ ਦਾ ਮਿਲਾਪ ਪ੍ਰਾਪਤ ਹੁੰਦਾ ਹੈ। ਆਪ ਗਵਾਇਆ ਸੇਵ ਕਮਾਇਆ, ਗੁਣ ਰਸ ਰਸ ਗਾਵੇ। ਪਰਮਾਤਮਾ ਦੇ ਸੰਤ ਆਪਾ ਭਾਵ ਦੂਰ ਕਰਕੇ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਤੇ ਉਸ ਦੇ ਗੁਣ ਬੜੇ ਆਨੰਦ ਨਾਲ ਗਾਉਂਦੇ ਰਹਿੰਦੇ ਹਨ। ਏਕੇ ਆਸਾ ਦਰਸ ਪਿਆਸਾ ਆਨ ਨਾ ਭਾਵੇ। ਏਕੇ ਆਸਾ ਦਰਸ ਪਿਆਸਾ ਆਨ ਨਾ ਭਾਵੇ। ਪਰਮਾਤਮਾ ਦੇ ਸਤਸੰਗੀਆਂ ਨੂੰ ਇੱਕ ਪਰਮਾਤਮਾ ਦੀ ਸਹਾਇਤਾ ਹੀ ਆਸਾ ਟਿਕੀ ਰਹਿੰਦੀ ਹੈ, ਸਹਾਇਤਾ ਦੀ ਆਸਾ ਟਿਕੀ ਰਹਿੰਦੀ ਹੈ। ਉਹਨਾਂ ਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਲੱਗੀ ਰਹਿੰਦੀ ਹੈ। ਇਸ ਤੋਂ ਬਿਨਾਂ ਕੋਈ ਹੋਰ ਦੁਨੀਆ ਵਾਲੀ ਆਸ ਚੰਗੀ ਨਹੀਂ ਲੱਗਦੀ ਰੱਬ ਦੇ ਪਿਆਰਿਆਂ ਨੂੰ। ਨਹੀਂ ਤਾਂ ਹੁਣ ਆਪਾਂ ਨੂੰ ਤਾਂ ਸਾਰਿਆਂ ਨੂੰ ਭਾਈ ਆਸਾਂ ਦੁਨਿਆਵੀ ਪਦਾਰਥਾਂ ਦੀਆਂ ਹੀ ਆ, ਆਹ ਵੀ ਹੋ ਜੇ, ਉਹ ਵੀ ਆ ਜੇ, ਇੱਧਰੋਂ ਪੈਸਾ ਆ ਜੇ, ਉੱਧਰ ਵਰਤ ਦਿਆਂ, ਆਹ ਕਰ ਲਵਾਂ। ਇਹੀ ਆਸਾ ਤ੍ਰਿਸ਼ਨਾ ਵਿੱਚ ਹੀ ਮਨੁੱਖ ਸੰਸਾਰ ਵਿੱਚ ਰੁੱਝਿਆ ਪਿਆ। ਇਹਨਾਂ ਆਸਾਂ ਵਿੱਚ ਹੀ ਬਿਰਲੇ ਹੈਗੇ ਨੇ ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਸ ਰੱਖਦੇ ਨੇ। ਹੋਰ ਮਹਾਰਾਜ ਨੇ ਦੱਸਿਆ ਇੱਥੇ ਵੀ ਦੁਨੀਆ ਵਾਲੀ ਆਸ ਚੰਗੀ ਨਹੀਂ ਲੱਗਦੀ ਭਗਤ ਪਿਆਰਿਆਂ ਨੂੰ, ਜਿਹੜੇ ਰੱਬ ਦੇ ਪਿਆਰੇ ਨੇ। ਮਹਾਰਾਜ ਨੇ ਦੱਸਿਆ, ਦਇਆ ਤੁਹਾਰੀ ਦਇਆ ਤੁਹਾਰੀ ਦਇਆ ਤੁਹਾਰੀ ਕਿਆ ਜੰਤ ਵਿਚਾਰੀ, ਨਾਨਕ ਬਲ ਬਲ ਜਾਵੇ। ਤੇਰੇ ਸਤਸੰਗੀਆਂ ਦੇ ਹਿਰਦੇ ਵਿੱਚ ਤੇਰੇ ਚਰਨਾਂ ਦਾ ਪ੍ਰੇਮ ਸੋਹਣਾ ਹੈ, ਸੋਹਣਾ। ਵਾਹਿਗੁਰੂ ਪ੍ਰਭੂ, ਤੇਰੇ ਸੰਤ ਸਤਸੰਗੀਆਂ ਦੇ ਹਿਰਦੇ ਵਿੱਚ ਤੇਰੇ ਚਰਨਾਂ ਦਾ ਪ੍ਰੇਮ ਸੋਹਣਾ, ਇਹ ਤੇਰੀ ਹੀ ਮਿਹਰ ਹੈ। ਨਹੀਂ ਤਾਂ ਵਿਚਾਰੇ ਜੀਵ ਤਾਂ ਕੀ ਜ਼ੋਰ ਹੈ, ਵਿਚਾਰੇ ਜੀਵਾਂ ਦਾ ਕੀ ਜ਼ੋਰ ਹੈ। ਹੇ ਪ੍ਰਭੂ, ਮੈਂ ਤੈਥੋਂ ਕੁਰਬਾਨ ਜਾਂਦਾ ਹਾਂ।
ਅੱਗੇ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ। ਏਕ ਸਿਮਰ ਮਨ ਮਾਹੀ ਰਹਾਉ, ਨਾਮ ਧਿਆਵੋ ਹਿਰਦੈ ਵਸਾਵੋ, ਤਿਸ ਬਿਨ ਕੋ ਨਾਹੀ। ਦੇਖੋ, ਮਹਾਰਾਜ ਵਾਰ-ਵਾਰ ਰੈਪੀਟੇਸ਼ਨ ਰਿਪੀਟ ਕਰ ਕਰਕੇ ਦੱਸਦੇ ਨੇ ਵੀ ਤੂੰ ਮਨ ਮਨੁੱਖ ਜੁੜ ਜਾ ਪ੍ਰਮਾਤਮਾ ਦੇ ਨਾਲ, ਜੁੜ ਜਾ ਪ੍ਰਮਾਤਮਾ ਦੇ ਨਾਲ। ਏਕ ਸਿਮਰ ਮਨ ਮਾਹੀ ਰਹਾਉ, ਨਾਮ ਧਿਆਵੋ ਹਿਰਦੈ ਵਸਾਵੋ, ਤਿਸ ਬਿਨ ਕੋ ਨਾਹੀ। ਮਹਾਰਾਜ ਕਹਿੰਦੇ ਮਨ ਵਿੱਚ ਇੱਕ ਪ੍ਰਮਾਤਮਾ ਨੂੰ ਸਿਮਰਦਾ ਰਹਿ ਭਰਾਈ ਭਾਈ, ਤੇ ਪ੍ਰਮਾਤਮਾ ਦਾ ਨਾਮ ਸਿਮਰਿਆ ਕਰੋ, ਹਰ ਨਾਮ ਆਪਣੇ ਹਿਰਦੇ ਵਿੱਚ ਵਸਾਈ ਰੱਖੋ, ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਸਹਾਈ ਨਹੀਂ ਹੈ। ਪ੍ਰਭ ਸਰਨੀ ਆਈਏ ਸਰਬ ਫਲ ਪਾਈਏ, ਸਗਲੇ ਦੁੱਖ ਜਾਈ। ਦੁੱਖ ਹੀ ਮਿਟਾਉਣ ਨੂੰ ਫਿਰਦਾ ਮਨੁੱਖ ਵੀ ਮੇਰੇ ਦੁੱਖ ਮਿਟ ਜਾਣ, ਮੈਨੂੰ ਕਿਸੇ ਕਿਸਮ ਦਾ ਦੁੱਖ ਨਾ ਹੋਵੇ। ਪਰ ਮਹਾਰਾਜ ਨੇ ਹੁਣ ਇੱਥੇ ਦੱਸਿਆ, ਸਰਬ ਪ੍ਰਭ ਸਰਨੀ ਆਈਏ ਸਰਬ ਫਲ ਪਾਈਏ, ਸਗਲੇ ਦੁੱਖ ਜਾਈ। ਆਓ ਪ੍ਰਮਾਤਮਾ ਦੀ ਸ਼ਰਨ ਪਏ ਰਹੀਏ ਤੇ ਪ੍ਰਮਾਤਮਾ ਪਾਸੋਂ ਸਾਰੇ ਫਲ ਹਾਸਲ ਕਰੀਏ। ਪ੍ਰਮਾਤਮਾ ਦੀ ਸ਼ਰਨ ਪਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਜੀਅਨ ਕੋ ਦਾਤਾ ਪੁਰਖ ਵਿਧਾਤਾ, ਨਾਨਕ ਘਟ ਘਟ ਆਹੀ। ਗੁਰੂ ਮਹਾਰਾਜ ਕਹਿੰਦੇ ਨੇ ਸਿਰਜਣਹਾਰ ਅਕਾਲ ਪੁਰਖ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਉਹ ਹਰੇਕ ਸਰੀਰ ਵਿੱਚ ਮੌਜੂਦ ਹੈ। ਆਸਾ ਮਹੱਲਾ ਪੰਜਵਾਂ। ਰਾਗ ਆਸਾ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਆਪਾਂ ਪੜ੍ਹ ਰਹੇ ਹਾਂ। ਹਰ ਬਿਸਰਤ ਸੋ ਮੂਆ ਰਹਾਉ। ਵਾਹ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਪ੍ਰਮਾਤਮਾ ਦੀ ਯਾਦ ਭੁੱਲ ਗਈ, ਉਹ ਆਤਮਿਕ ਮੌਤੇ ਮਰ ਗਿਆ, ਆਤਮਿਕ ਮੌਤ ਮਰ ਗਿਆ ਮਨੁੱਖ ਉਹ। ਨਾਮ ਧਿਆਵੇ ਸਰਬ ਫਲ ਪਾਵੇ, ਸੋ ਜਨ ਸੁਖੀਆ ਹੁਆ। ਜਿਹੜਾ ਮਨੁੱਖ ਪ੍ਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਉਹ ਸਾਰੇ ਮਨ ਇੱਛਤ ਫਲ ਹਾਸਲ ਕਰ ਲੈਂਦਾ ਹੈ ਤੇ ਸੌਖਾ ਜੀਵਨ ਗੁਜ਼ਾਰਦਾ ਹੈ। ਰਾਜ ਕਹਾਵੇ ਰਾਜ ਕਹਾਵੇ ਹਉ ਕਰਮ ਕਮਾਵੇ, ਬਾਧਿਓ ਨਲਨੀ ਪ੍ਰਭ ਸੂਆ, ਬਾਧਿਓ ਨਲਨੀ ਪ੍ਰਭ ਸੂਆ, ਭਰਮ ਸੂਆ। ਵਾਹ। ਮਹਾਰਾਜ ਕਹਿੰਦੇ ਪਰ ਪ੍ਰਮਾਤਮਾ ਦਾ ਨਾਮ ਵਿਸਾਰ ਕੇ ਜਿਹੜਾ ਮਨੁੱਖ ਆਪਣੇ ਆਪ ਨੂੰ ਰਾਜਾ ਵੀ ਅਖਵਾਉਂਦਾ ਹੈ, ਉਹ ਹੰਕਾਰ ਪੈਦਾ ਕਰਨ ਵਾਲੇ ਕੰਮ ਹੀ ਕਰਦਾ ਹੈ। ਉਹ ਰਾਜ ਦੇ ਮਾਣ ਵਿੱਚ ਇਉਂ ਬੱਝਾ ਰਹਿੰਦਾ ਹੈ ਜਿਵੇਂ ਡੁੱਬਣ ਤੋਂ ਬਚੇ ਰਹਿਣ ਦੇ ਵਹਿਮ ਵਿੱਚ ਤੋਤਾ ਨਲਕੀ ਨਾਲ ਚੰਬੜਿਆ ਰਹਿੰਦਾ ਹੈ। ਕਹੋ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜਿਸ ਮਨੁੱਖ ਨੂੰ ਸਤਿਗੁਰੂ ਮਿਲ ਪੈਂਦਾ ਹੈ, ਉਹ ਮਨੁੱਖ ਅਟਲ ਆਤਮਿਕ ਜੀਵਨ ਵਾਲਾ ਬਣ ਜਾਂਦਾ ਹੈ। ਅਗਲਾ ਸ਼ਬਦ 'ਚ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ ਘਰ ਚੌਦਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਆਪਾਂ ਸ਼ਬਦ ਕੱਲ੍ਹ ਨੂੰ ਵਿਚਾਰਾਂਗੇ ਜੀ, ਹੁਣ ਗਾਇਨ ਕਰਦੇ ਹਾਂ। ਮਹਾਰਾਜ ਕਹਿੰਦੇ ਉਹ ਨਿਹੋ ਨਵੇਲਾ ਆਪਣੇ ਪ੍ਰੀਤਮ ਸਿਉ ਲਾਗ ਰਹੇ। ਜੋ ਪ੍ਰਭ ਭਾਵੇ ਜਨਮ ਨ ਆਵੇ, ਹਰ ਪ੍ਰੇਮ ਭਗਤ ਹਰ ਪ੍ਰੀਤ ਰਚੇ। ਪ੍ਰਭ ਸੰਗ ਮਲੀਜੇ ਇਹ ਮਨ ਦੀਜੇ, ਨਾਨਕ ਨਾਮ ਮਿਲੇ ਆਪਣੀ ਦਇਆ ਕਰੋ। ਇਹ ਆਪਾਂ ਸ਼ਬਦ ਦੀ ਵਿਚਾਰ ਕੱਲ੍ਹ ਨੂੰ ਕਰਾਂਗੇ ਜੀ, ਜੋ ਸਤਿਗੁਰੂ ਕਿਰਪਾ ਕਰਕੇ ਆਪਾਂ ਨੂੰ ਇਹ ਬਖਸ਼ਿਸ਼ ਕਰਦੇ ਨੇ, ਇਹ ਲਾਹਾ ਲੈਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੀਵਨ ਮਨੁੱਖੇ ਜੀਵਨ ਦੇ ਵਿੱਚ ਹੀ ਇਨਸਾਨ ਨਾਮ ਬਾਣੀ ਨਾਲ ਜੁੜ ਸਕਦਾ। ਹੋਰ ਕੋਈ ਪਸ਼ੂ ਪੰਛੀ ਨਹੀਂ ਬਾਣੀ ਪੜ੍ਹ ਸੁਣ ਸਕਦਾ ਭਾਈ। ਗੁਰੂ ਦੀ ਹਜ਼ੂਰੀ ਵਿੱਚ ਆ ਕੇ ਕੋਈ ਪਸ਼ੂ ਪੰਛੀ ਥੋੜ੍ਹੀ ਸੁਣ ਲਏਗਾ। ਇੱਕ ਮਨੁੱਖ ਹੀ ਹੈ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਲੈ ਸਕਦਾ। ਜਦ ਨਾਮ ਦੀ ਦਾਤ ਪ੍ਰਾਪਤ ਕਰ ਲਈ ਮਨੁੱਖ ਨੇ, ਤਾਂ ਫਿਰ ਇਹਦਾ ਚੁਰਾਸੀ ਦਾ ਗੇੜ ਕੱਟਿਆ ਜਾਏਗਾ ਜੀ, ਕਿਉਂਕਿ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਾਣੀ ਦਾ ਜਹਾਜ਼ ਦਿੱਤਾ। ਇਹ ਬਾਣੀ ਦੇ ਜਹਾਜ਼ ਤੇ ਸਵਾਰ ਨੂੰ ਆਪਣੇ ਮਨ ਨੂੰ ਸਵਾਰ ਕਰਕੇ ਇਸ ਸੰਸਾਰ ਭਵਜਲ ਸਾਗਰ ਤੋਂ ਪਾਰ ਲੰਘ ਜਾਵਾਂਗੇ। ਇਸ ਤਰ੍ਹਾਂ ਭਾਈ ਨਾਮ ਬਾਣੀ ਵਿੱਚ ਸਮਝਾਉਣਾ ਕੀਤਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਾਣੀ ਦੇਣ ਦੇ ਇਜਬ ਦੇ ਵਿੱਚ ਆਪਣੇ ਆਪ ਨੂੰ ਕੁਰਬਾਨ ਕੀਤਾ।